ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿੱਦਾਂ, ਠੀਕ ਠਾਕ? ਬਾਈ ਆਪਾਂ ਅੱਜ ਵੀਡੀਓ ਬਣਾਉਣ ਲੱਗੇ ਆ ਗੱਪੀ ਆਸ਼ਕ prt-2। ਇਹਦੇ ਵਿੱਚ ਤੁਹਾਨੂੰ ਆਪਾਂ ਦਿਖਾਉਂਦੇ ਆ ਬਾਈ ਆਪਾਂ ਕਿੱਦਾਂ ਕਿੱਦਾਂ ਕਰਦੇ ਆ ਸਿਸਟਮ।
ਤੁਹਾਨੂੰ ਫਿਰ ਦਿਖਾਉਂਦੇ ਆ ਇੱਥੋਂ ਇੱਥੋਂ ਅੱਗੇ।
ਆਹ ਦੇ ਬਾਬਾ, ਆਹ ਇੱਥੇ ਠੀਕ ਆ, ਠੀਕ ਆ।
ਚੱਲ ਠੀਕ ਆ, ਓਕੇ।
ਉਹ ਬੁੱਗਿਆ, ਉਹ ਚੇਤਾ ਭੁੱਲ ਗਿਆ। ਜਾ ਯਾਰ ਬਾਬਾ, ਮੈਂ ਥੱਕ ਗਿਆ ਯਾਰ।
ਉਹ ਭਾਈ ਨਹੀਂ, ਹੁਣ ਵੀਡੀਓ ਪੂਰੀ ਕੰਪਲੀਟ ਕਰਕੇ ਫੇਰ ਹੀ ਸਾਹ ਲੈਣਾ ਹੁਣ।
ਓਹੋ ਯਾਰ।
ਕੋਈ ਨਹੀਂ ਯਾਰ ਭਾਈ, ਆਪਾਂ ਬਣਾ ਲੈਣੇ ਮੁੜ ਕੇ ਫੇਰ।
ਚੱਲ ਫੇਰ ਆ ਉੱਥੇ ਅਗਲਾ ਕਲਿੱਪ ਆਪਾਂ ਉੱਥੇ ਲੈਣਾ।
ਚੱਲ ਠੀਕ। 2 3 ਐਕਸ਼ਨ। ਆਏ ਟੱਟੀ ਦੇ ਰਾਤਾ।
No, no, no.
Location ਤੈਨੂੰ ਇਦਾਂ ਦੀ ਲੱਭੀ ਆ।
ਬੁੱਗਿਆ, 12 ਇੰਚੀ ਤੇ ਬੈੱਡ ਤੇ ਗੱਦਾ ਰੱਖਿਆ ਪਿਆ, ਅੱਧਾ ਬੰਦਾ ਤਾਂ ਉਦਾਂ ਵਿੱਚ ਖੁੱਭ ਜਾਂਦਾ ਵਾ। ਬੁੱਗੇ, 1 ਮਿੰਟ ਹੋਲਡ ਰੱਖ ਯਾਰ, ਸੁਨਿਆਰੇ ਦਾ ਫੋਨ ਆਉਣ ਡਿਆ ਵਾ। ਉਹ ਹੈਲੋ, ਉਹ ਯਾਰ ਮੇਰਾ ਭਰਾ ਕੱਲ੍ਹ ਨੂੰ ਚੱਲ ਜੀਂ ਯਾਰ ਮੇਰੀ ਥਾਂ ਤੇ ਦਿਹਾੜੀ। ਉਹ ਸਾਲਿਆ 50 ਮੈਂ ਤੈਨੂੰ ਵੱਧ ਦੇ ਦੂੰਗਾ ਯਾਰ, ਮੇਰੀ ਲੱਤ ਬਹੁਤ ਦੁਖਣ ਡਈ ਆ। ਚੰਗਾ ਚੱਲ ਜੀਂ ਯਾਰ। ਹਾਂਜੀ ਜਾਨ। ਉਹ ਕੁਛ ਨਹੀਂ, ਉਦਾਂ ਹੀ ਫੋਨ ਆਇਆ ਸੀ। ਮੈਂ ਇੱਕ ਚੀਜ਼ ਦਿਖਾਵਾਂ?
ਦਿਖਾ, ਦਿਖਾ ਬਾਈ।
ਇੱਧਰ ਦੇਖੀਂ ਓਏ, ਧਿਆਨ ਨਾਲ ਦੇਖੀਂ।
ਇਹ ਕੀ ਵੇ?
ਦਿਖਾਉਣਾ, ਦਿਖਾਉਣਾ, ਦੇਖੀਂ।
ਓ ਭਾਈ, ਇਹ ਕਿਆ ਹੈ?
ਦੇਖ ਇੱਧਰ, ਲੱਗਦੀ ਕਿ ਨਹੀਂ ਡਮਰਾ ਮੱਛੀ?
ਵਾਹ, ਆਕਾਸ਼ ਭਾਈ ਨੇ ਕਿੰਨੀ ਹੱਥ ਚੀਜ਼ ਲੱਭੀ, ਖੋਜ ਪੂਰੀ ਭਾਜੀ ਵਧੀਆ ਕੀਤੀ ਤੂੰ। ਇਹ ਨਿਆਣੇ ਖੇਲ ਸਕਦੇ ਇੰਨਾ।
ਖੇਲ ਸਕਦੇ ਮਾਮਾ, ਝੂਲਾ ਵਾ। ਚੱਲ ਫੇਰ ਬੁੱਗੋ, ਪੈਟ ਟਿਕਾਣੇ ਲਾ ਲਵਾਂ ਮੈਂ ਆਪਣੇ।
ਕਿੰਨੇ ਰਹਿ ਗਏ ਭਾਈ ਸ਼ਾਟ ਲੈਣ ਵਾਲੇ?
ਵੈਸੇ ਬਾਬਾ ਆਪਣੀ ਲਗਭਗ ਤਾਂ ਕੰਪਲੀਟ ਹੋ ਹੀ ਗਈ ਆ, ਤੇ ਬਾਕੀ ਫੇਰ ਤੁਹਾਨੂੰ ਇੰਸਟਾਗ੍ਰਾਮ ਤੇ ਪਾ ਕੇ ਦੱਸਾਂਗੇ, ਤੇ ਦੇਖਿਓ ਮੇਰਾ ਭਰਾ ਚੈੱਕ ਕਰਕੇ। ਜਿੱਦਾਂ ਤੁਸੀਂ ਬ੍ਰੋ ਆਪਾਂ ਨੂੰ ਇੰਸਟਾਗ੍ਰਾਮ ਤੇ ਵੱਧ ਤੋਂ ਵੱਧ ਸਪੋਰਟ ਕਰਦੇ ਆ, YouTube ਤੇ ਵੀ ਆਪਣੀ ਸਪੋਰਟ ਕਰੋ। Thank you so much.
ਆ ਬੀਬੀਆਂ ਬੀਬੀਆਂ ਇਕੱਠੀਆਂ ਆਈਆਂ, ਸਾਡੀ ਬੀਬੀਆਂ ਨੂੰ ਮਿਲ ਗਈ ਆ।
ਸਾਡੀ ਮਾਮਣੀ ਹੋ ਗਈ।
ਬੀਬੀਆਂ ਆਪਣੀਆਂ ਟੱਕਰ ਗਈਆਂ ਵਾ।
ਲੈ ਵੇ, ਕਰ।
ਲੱਗ ਗਿਆ ਹੋਈ ਭੈਣ ਮੁੰਡੇ ਦੇ ਆਏ। ਹੁਣ ਹੁਣ ਹਾਏ ਭੱਜ ਗਿਆ।
ਬਾਬਾ ਤੂੰ ਇਦਾਂ ਇੱਧਰੋਂ ਆਉਣਾ ਸਿੱਧਾ, ਇੱਥੋਂ ਤੈਨੂੰ ਮੈਂ ਇਦਾਂ ਕਹਿਣਾ ਰੋਕ ਰੋਕ, ਚੱਲ।
ਰੁਕ ਜਾ, ਪਿੱਛੇ ਚੱਲ।
ਲੈ ਲੈ।
ਚੱਲ।
ਲੈ ਲੈ।
ਚੱਲ ਭਾਈ ਆ, 1 2 3 ਸਟਾਰਟ।
ਰੁਕ ਰੁਕ। ਬਾਬਾ ਜ਼ਿਆਦੇ ਨਹੀਂ, ਸਾਡੇ 32 ਰੁਪਈਏ ਤੇ ਦੇ ਯਾਰ, ਅਸੀਂ ਦੁੱਧ ਲੈ ਕੇ ਆਉਣਾ ਵਾ।
ਗਾਇਸ।
Thank you so much ਬਾਈ ਜੀ, ਸਾਡਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਵਲੌਗ ਦੇਖਣ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ। ਬਾਈ ਜੀ, ਜਿੱਦਾਂ ਤੁਸੀਂ ਆਪਾਂ ਨੂੰ YouTube ਤੇ, ਸੌਰੀ, ਇੰਸਟਾਗ੍ਰਾਮ ਤੇ ਵੱਧ ਤੋਂ ਵੱਧ ਪਿਆਰ ਕਰਦੇ ਬਾਈ ਜੀ, YouTube ਤੇ ਵੀ ਵੱਧ ਤੋਂ ਵੱਧ ਸਪੋਰਟ ਕਰੋ। So thank you so much. ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ ਅੱਜ ਸ਼ਾਇਦ ਆਪਣੇ 1K subscriber ਹੋ ਗਏ ਆ। ਇਦਾਂ ਹੀ ਤੁਸੀਂ ਸਪੋਰਟ ਕਰਦੇ ਰਹੋ, ਜਲਦੀ ਤੋਂ ਜਲਦੀ ਇੱਥੇ ਵੀ 100K ਕਰਾਂਗੇ। Love you so much.
ਤੀਵਾ, ਚੱਲ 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 ਚੱਲ। ਗਾਇਸ, ਬਰੂਸ ਲੀ ਦੇਖੋ। ਓਏ।